ਪੰਜਾਬ ਦੇ ਵਿੱਚ ਬਰਬਾਦੀ ਕਰਨ ਲਈ ਤੁਰ ਪਿਆ ਤੂੰ। ਇੱਥੋਂ ਨਿਕਲਿਆ, ਤੇਰੀ ਜਾਨ ਕੁੱਟ ਦੂੰ ਨਹੀਂ ਮੈਂ ਇੱਥੋਂ। ਗੰਦ ਨਹੀਂ ਪਾਇਆ। ਸਾਡਾ ਮਜ਼ਦੂਰ ਭਾਈਚਾਰਾ, ਸਾਡੇ ਮਜ਼ਦੂਰ ਭਾਈਚਾਰੇ ਨੂੰ ਤੂੰ ਪਿੱਛੇ ਲਾਉਣਾ ਤੂੰ। ਮੇਰਾ ਵੀਹ ਘਰਾਂ ਦੇ ਉੱਥੇ ਹੀ ਕੰਮ ਕਰਾਈ ਜਾਂਦਾ ਸਾਡੇ ਮਜ਼ਦੂਰ ਭਾਈਚਾਰੇ ਦੇ। ਕਿਤਾ ਇਲਾਜ ਕਰਾ ਕੇ ਜੀ ਕੁੜੀ ਦਾ ਵਿਆਹ ਕਰ। ਅਨੇਕਾਂ ਦੇ ਮਜ਼ਦੂਰਾਂ ਦੇ ਮੈਂ ਪੈਸੇ ਕਢਾਤੇ। ਕਿਸੇ ਦੇ ਬੱਚੇ ਦਾ ਵਿਆਹ ਕਰੋ, ਕਿਹਦਾ ਇਲਾਜ ਕਰਵਾਓ, ਉਹ ਕਰੋ। ਚੰਗੀਆਂ ਲੈ ਕੇ ਗੱਡੀਆਂ ਸਭ ਤੁਰਿਆ ਫਿਰਦਾ। ਜੇ ਮੈਨੂੰ ਇੱਥੇ ਖੜਾ ਥਾ ਨਾ, ਤੇਰੀ ਧੌਣ ਕੁੱਟ ਕੇ ਲੈ ਕੇ ਜਾਊਂ ਮੈਥੋਂ। ਯਾਰ, ਮਾਤਾ ਨੂੰ ਬਦਨਾਮ ਕਰਕੇ ਧਰਤਾ। ਮਾਤਾ ਇੰਨੀ ਪਵਿੱਤਰ ਮਾਤਾ ਯਾਰ, ਇੰਨੀ ਮਾਤਾ ਨੂੰ ਪਵਿੱਤਰ ਨੂੰ ਇਹਨਾਂ ਨੇ ਬਦਨਾਮ ਕਰਕੇ ਧਰਤਾ। ਪਵਿੱਤਰ ਮਾਤਾ ਨੂੰ ਬਦਨਾਮ ਨਹੀਂ ਕਰਤਾ। ਮਾਤਾ ਸ਼ੇਰਾਂ ਵਾਲੀ ਮਾਤਾ ਹੋਵੇ, ਕਾਲੀ ਮਾਤਾ ਹੋਵੇ, ਇੰਨਾ ਉਹਨਾਂ ਨੂੰ ਲੋਕਾਂ ਨੂੰ ਪੂਜਦੇ ਨੇ। ਇਹ ਕਹਿੰਦਾ ਮੇਰੇ ਚ ਆ ਗਈ।
ਹਾਂਜੀ ਹਾਂ।
ਖਾ ਕੇ ਨਸ਼ਾ, ਪੀ ਕੇ ਦਾਰੂ, ਕਹਿੰਦਾ ਮੇਰੇ ਚ ਮਾਤਾ ਆ ਗਈ। ਮਾਤਾ ਇਹ ਦਾਰੂ ਪੀਣਾ ਚਾਹੂਗੀ ਮਾਤਾ। ਚੂੜੀਆਂ ਪਾ ਕੇ ਮਾਤਾ ਨੂੰ ਬਦਨਾਮ ਨਹੀਂ ਕਰਤਾ ਯਾਰ। ਅਸੀਂ ਵੀ ਮਾਤਾ ਨੂੰ ਮੰਨਦੇ ਹਾਂ, ਅਸੀਂ ਸਾਰੇ ਧਰਮਾਂ ਦਾ ਸਤਿਕਾਰ ਕਰਦੇ ਹਾਂ। ਇੱਕ ਮਿੰਟ ਖੜ, ਇੱਕ ਮਿੰਟ ਖੜ ਜਾ। ਉੱਥੇ ਨਹੀਂ ਹੜਾਂ ਦੇ ਵਿੱਚ ਤਕਰੀਬਨ ਘੱਟ ਹੈ, ਉੱਥੇ ਹੀ ਕਰਨਗੇ ਅਸੀਂ। ਵੀਹ ਘਰਾਂ ਦਾ ਕੰਮ ਚੱਲਿਆ ਮਜ਼ਦੂਰ ਘਰਾਂ ਦਾ ਦਾ ਬਾਈ ਪੰਜਾਬ ਦੇ ਵਿੱਚ ਬਰਬਾਦੀ ਕਰਨ ਲਈ ਤੁਰ ਪਿਆ ਤੂੰ। ਇੱਥੋਂ ਨਿਕਲਿਆ, ਤੇਰੀ ਜਾਨ ਕੁੱਟ ਦੂੰ ਨਹੀਂ ਮੈਂ ਇੱਥੋਂ। ਇੱਥੋਂ ਤਿੱਤਰ ਮਿੰਟ ਕਰ ਲੂ। ਗੰਦ ਨਹੀਂ ਪਾਇਆ। ਸਾਡਾ ਮਜ਼ਦੂਰ ਭਾਈਚਾਰਾ, ਸਾਡੇ ਮਜ਼ਦੂਰ ਭਾਈਚਾਰੇ ਨੂੰ ਤੂੰ ਪਿੱਛੇ ਲਾਉਣਾ ਤੂੰ। ਮੇਰਾ ਵੀਹ ਘਰਾਂ ਦੇ ਉੱਥੇ ਹੀ ਕੰਮ ਕਰਾਈ ਜਾਂਦਾ ਸਾਡੇ ਮਜ਼ਦੂਰ ਭਾਈਚਾਰੇ ਦੇ। ਕਿਤਾ ਇਲਾਜ ਕਰਾ ਕੇ ਜੀ ਕੁੜੀ ਦਾ ਵਿਆਹ ਕਰ। ਅਨੇਕਾਂ ਦੇ ਮਜ਼ਦੂਰਾਂ ਦੇ ਮੈਂ ਪੈਸੇ ਕਢਾਤੇ। ਜਿਹੜਾ ਵੀ ਮੇਰੇ ਕੋਲੇ ਆਉਂਦਾ ਮਜ਼ਦੂਰ ਕੋਈ, ਕੱਲ ਨੂੰ ਬੁੱਧਵਾਰ ਆ ਜੀ ਮੇਰੇ ਕੋਲੇ, ਕੱਲ ਨੂੰ ਘਰੇ ਆਈ ਮੇਰੇ ਕੋਲੇ, ਦੇਖੀ ਕਿੰਨਾ ਮੇਰਾ ਮਜ਼ਦੂਰ ਭਾਈਚਾਰਾ ਮੇਰੇ ਨਾਲ ਹੋਊ। ਚਰਿੱਤਰ ਕਰਦਾ, ਚਰਿੱਤਰ ਨਹੀਂ ਕਰਦਾ ਨਹੀਂ ਯਾਰਾ। ਕਿਸੇ ਨੇ ਤੁਸੀਂ ਕਿਸੇ ਨੇ ਕਿਸੇ ਦੇ ਬੱਚੇ ਦਾ ਵਿਆਹ ਕਰੋ, ਕਿਹਦਾ ਇਲਾਜ ਕਰਵਾਓ, ਉਹ ਕਰੋ। ਚੰਗੀਆਂ ਲੈ ਕੇ ਗੱਡੀਆਂ ਤੁਰਿਆ ਫਿਰਦਾ। ਜੇ ਮੈਨੂੰ ਇੱਥੇ ਖੜਾ ਥਾ ਨਾ, ਤੇਰੀ ਧੌਣ ਕੁੱਟ ਕੇ ਲੈ ਕੇ ਜਾਊਂ ਮੈਥੋਂ। ਮੈਂ ਆਪਣੇ ਮਜ਼ਦੂਰ ਭਾਈਚਾਰਾ ਸਾਦਾ, ਆਪਣੇ ਸਾਡੇ ਪਿੰਡ ਵਾਲੇ, ਆਪਣੇ ਸਿੰਘ ਸਾਦਾ ਮੁੰਡੇ, ਸਿੱਖਾਂ ਆਪਣੇ ਮ- ਸਿੰਘਾਂ ਦੇ ਮੁੰਡੇ ਸਾਦਾ ਉੱਥੇ ਪਿੰਡੋਂ ਬਣਿਆ ਫਿਰਦਾ ਨਾਲੇ ਕੁਝ ਹੋਰ।
ਬਾਈ ਪਾਣੀ, ਬਾਈ ਪਾਣੀ ਲੈ ਦੇ, ਬਾਈ ਪਾਣੀ ਲੈ ਦੇ। ਹੈਗਾ ਬਾਈ ਨੂੰ ਯਾਰ ਪਾਣੀ ਲੈ ਕੇ ਦੇ।
ਭਾਨੇ ਬਾਈ ਨੂੰ ਪਾਣੀ ਲਿਆ ਦਿਓ ਯਾਰ।
ਯਾਰ, ਮਾਤਾ ਨੂੰ ਬਦਨਾਮ ਕਰਕੇ ਧਰਤਾ। ਮਾਤਾ ਇੰਨੀ ਪਵਿੱਤਰ ਮਾਤਾ ਯਾਰ, ਇੰਨੀ ਮਾਤਾ ਨੂੰ ਪਵਿੱਤਰ ਨੂੰ ਇਹਨਾਂ ਨੇ ਬਦਨਾਮ ਕਰਕੇ ਧਰਤਾ। ਪਵਿੱਤਰ ਮਾਤਾ ਨੂੰ ਬਦਨਾਮ ਨਹੀਂ ਕਰਤਾ। ਮਾਤਾ ਸ਼ੇਰਾਂ ਵਾਲੀ ਮਾਤਾ ਹੋਵੇ, ਕਾਲੀ ਮਾਤਾ ਹੋਵੇ, ਇੰਨਾ ਉਹਨਾਂ ਨੂੰ ਲੋਕਾਂ ਨੂੰ ਪੂਜਦੇ ਨੇ। ਇਹ ਕਹਿੰਦਾ ਮੇਰੇ ਚ ਆ ਗਈ।
ਹਾਂਜੀ ਹਾਂ।
ਖਾ ਕੇ ਨਸ਼ਾ, ਪੀ ਕੇ ਦਾਰੂ, ਕਹਿੰਦਾ ਮੇਰੇ ਚ ਮਾਤਾ ਆ ਗਈ। ਮਾਤਾ ਇਹ ਦਾਰੂ ਪੀਣਾ ਚਾਹੂਗੀ ਮਾਤਾ। ਚੂੜੀਆਂ ਪਾ ਕੇ ਮਾਤਾ ਨੂੰ ਬਦਨਾਮ ਨਹੀਂ ਕਰਤਾ ਯਾਰ। ਅਸੀਂ ਵੀ ਮਾਤਾ ਨੂੰ ਮੰਨਦੇ ਹਾਂ, ਅਸੀਂ ਸਾਰੇ ਧਰਮਾਂ ਦਾ ਸਤਿਕਾਰ ਕਰਦੇ ਹਾਂ।
ਉਹੀ ਤਾਂ ਗੱਲ।
ਤੁਸੀਂ ਮੇਰੇ ਆਪਦੇ ਭਾਈ ਹੋ, ਮੈਂ ਤੁਹਾਡੇ ਲਈ ਮਰ ਸਕਦਾ, ਮਜ਼ਦੂਰ ਭਾਈਚਾਰੇ ਲਈ। ਮੈਂ ਜਿੱਥੇ ਮਰਜ਼ੀ ਦੇਖ ਲਿਓ ਵੀ ਮੇਰੇ ਤੇ ਮੇਰੇ ਪਿੰਡ ਵਾਲਾ ਸਾਰੇ ਪਿੰਡਾਂ ਦੇ ਵਿੱਚੋਂ ਕਿਵੇਂ ਆਪਦੇ ਆਪਦੇ ਭਰਾਵਾਂ ਦਾ ਕੰਮ ਕਰਾ ਰਹੇ ਹਾਂ।
ਪਰ ਮੈਂ ਇਹ ਪਖੰਡਬਾਜ਼ ਨੂੰ ਪਸੰਦ ਨਹੀਂ ਕਰਦਾ। ਚਾਹੇ ਮੈਨੂੰ ਤੁਹਾਡੇ ਖਾਤਰ ਇੰਨੇ ਪਰਚੇ ਪਏ ਨੇ, ਸਰਕਾਰਾਂ ਸਿਸਟਮ ਨਾਲ ਲੜਿਆ, ਕਿਸੇ ਪਾਰਟੀ ਨਾਲ ਅੱਜ ਤੱਕ ਜਾ ਕੇ ਨਹੀਂ ਖੜੇ ਅਸੀਂ। ਅਸੀਂ ਸਿਰਫ ਆਪਣੇ ਇਸ ਦੇ ਵਿੱਚ ਗਰੀਬੀ ਦੇ ਵਿੱਚੋਂ ਨੌਜਵਾਨਾਂ ਨੂੰ ਕੱਢਣਾ ਚਾਹੁੰਦੇ ਆ। ਸਾਡੇ ਬੱਚੇ ਕਿਵੇਂ ਪੜ੍ਹਨ, ਕਿਵੇਂ ਲਿਖਣ, ਕਿੱਥੇ ਤੱਕ ਦੁਨੀਆ ਪਹੁੰਚ ਗਈ। ਸਾਡੇ ਬੱਚਿਆਂ ਨੂੰ ਇਹ ਸਿਸਟਮ ਚਲਾਇਆ ਹੋਇਆ ਹੈ, ਇਹਨਾਂ ਨੂੰ ਪਤਾ ਸਹਿ ਕਿੰਨਾ ਦੀ ਆ? ਰਾਜਨੀਤਿਕ ਲੀਡਰਾਂ ਲੋਕਾਂ ਦੀ ਸ਼ਹਿ ਇਹਨਾਂ ਨੂੰ। ਤੁਹਾਨੂੰ ਉਹਦੇ ਵਿੱਚ ਫਸਾ ਲੈਂਦੇ ਨੇਗੇ। ਸਾਡੇ ਬੱਚੇ ਪੜ੍ਹਨ ਲਿਖਣ, ਸਾਡੀਆਂ ਅੱਗੇ ਪਹੁੰਚਣ ਸਾਡੇ ਬੱਚੇ। ਮੈਂ ਹਰ ਇੱਕ ਪੱਖੋਂ ਦੀ ਗਰੀਬੀ ਦੇਖੀ। ਸਾਡੇ ਤਿੰਨ ਚਾਰ ਕਿੱਲੇ ਜ਼ਮੀਨ ਦੇ ਸੀਗੇ। ਮੈਂ ਹਰ ਮੇਰੀਆਂ ਭੈਣਾਂ, ਮੇਰੀ ਮਾਂ ਕੈਂਸਰ ਨਾਲ ਮਰ ਗਈ, ਸਾਰਾ ਕੁਝ ਹੋ ਗਿਆ, ਪਰ ਮੈਂ ਸਾਰੀ ਗਰੀਬੀ ਹਟਾ ਕੇ ਇੱਥੇ ਆਪਦੇ ਭਰਾਵਾਂ ਦੀ ਮੈਂ ਬਾਂਹ ਫੜ ਰਿਹਾ ਵੀ ਨਹੀਂ ਯਾਰ।
ਨਹੀਂ ਵੀਰੇ, ਬਹੁਤ ਵਧੀਆ ਕੰਮ ਕਰਦਾ ਸੀ, ਤੇਰੀਆਂ ਵੀਡੀਓ ਦੇਖਦੇ ਆ ਹਨਾ।
ਮੈਨੂੰ ਮਾਂ ਦੀ ਸਹੁੰ, ਮੈਂ ਆਪਣੀ ਮੈਨੂੰ ਆਪਣੀ ਮਰੀ ਹੋਈ ਮਾਂ ਦੀ ਸਹੁੰ, ਮੈਂ ਹਰ ਇੱਕ ਮਜ਼ਦੂਰਾਂ ਦੇ ਪੈਸੇ ਦਵਾ, ਉਹ ਕਰ, ਉਹ ਕਰ।
ਤੂੰ ਸਾਡਾ ਭਰਾ ਗਾ, ਤੂੰ ਸਾਡਾ ਭਰਾ ਗਾ, ਤੂੰ ਸਾਡੇ ਲਈ ਸਾਰਾ ਕੁਝ ਸਹੀ ਕਰਦਾ ਹਨਾ। ਅਸੀਂ ਤੈਨੂੰ ਗਲਤ ਨਹੀਂ ਕਹਿੰਦੇ, ਪਰ ਤੂੰ ਮੇਰਾ ਭਰਾ ਗਾ, ਮੈਂ ਤੈਨੂੰ ਅੱਜ ਮਿਲਣੀ, ਮੈਂ ਤੇਰੇ ਨਾਲ ਦੋ ਮਿੰਟ ਗੱਲ ਕਰ।
ਮੇਰੇ ਨਾਲ ਘਰੇ ਆ ਕੇ ਬੁੱਧਵਾਰ ਨੂੰ ਜਿੰਨੇ ਮਰਜ਼ੀ ਗੱਲ ਕਰ ਲਿਓ। ਹੁਣ ਸਾਡੀ ਸਾਡੇ ਪਿੰਡੋਂ ਸਾਡਾ ਮਜ਼ਦੂਰ ਭਾਈਚਾਰੇ ਦੀ ਕੁੜੀ ਦਾ ਵਿਆਹ, ਮੈਂ ਉੱਥੇ ਇੱਥੇ ਮੈਂ ਇੰਨੇ ਇੰਨਾ ਮੈਂ ਇੱਥੇ ਕੀ ਕਰਨ ਆਇਆ ਸੀਗਾ? ਮੈਂ ਤੁਹਾਡੇ ਕੰਮ ਮੈਨੂੰ ਕੀ ਪਤਾ ਜਿਹੜਾ ਇੰਨਾ ਥੱਬਾ ਪਰਚਿਆਂ ਦੇ ਕੇ ਸਾਰਾ ਰਿਕਾਰਡ ਦੇ ਕੇ ਵੀ ਇੰਨੇ ਪਰਚੇ ਮੇਰੇ ਤੇ ਕੀਤੇ ਹੋਏ ਨੇ। ਏਅਰਪੋਰਟ ਤੋਂ ਉਤਰਿਆ, ਆਉਣ ਸਾਰ ਮੇਰਾ ਪਾਸਪੋਰਟ ਰੱਖ ਲਿਆ, ਆਉਣ ਸਾਰ ਮੇਰੀ ਰਾਈਟ ਪਾ ਲਈ ਪੂਰਾ ਯੂਰਪ ਘੁੰਮਣ ਤੋਂ ਬਾਅਦ।
ਦੇਖੋ ਹਨਾ, ਚਲੋ ਚਲੋ ਕੋਈ ਨਹੀਂ, ਦੋ ਮਿੰਟ ਮੇਰੀ ਗੱਲ ਸੁਣ ਲਓ, ਦੋ ਮਿੰਟ ਹਨਾ, ਦੋ ਮਿੰਟ ਸੁਣ ਲਓ।
ਤੁਸੀਂ ਮੇਰੇ ਕੋਲੇ, ਮੈਂ ਤੁਹਾਨੂੰ ਗੱਲ ਦੱਸਤੀ, ਤੁਸੀਂ ਮੈਂ ਤੁਹਾਨੂੰ ਗੱਲ ਦੱਸਤੀ, ਉਹ ਬੰਦਾ ਜਿਹੜਾ ਤੁਸੀਂ ਆਪਾਂ ਇਸ ਨੂੰ ਬਹਿ ਕੇ ਗੱਲ ਹੋ ਜੂਗੀ, ਤੁਸੀਂ ਤੁਹਾਡੇ ਤੇ ਹੱਥ ਚੋਂ ਨਿਕਲ ਗਿਆ। ਮੈਂ ਤੁਹਾਨੂੰ ਇਹ ਗੱਲ ਕਹਿਣਾ ਚਾਹਣਾ ਵੀ ਤੁਸੀਂ।
ਨਹੀਂ ਨਹੀਂ।